ਮੈਂ Sarwan Singh Pandher ਜੀ, ਇਸ ਵੇਲੇ ਸ਼ੰਭੂ ਤੋਂ ਬੋਲਦਾ ਜੀ। ਆ ਪੰਜਵਾਂ ਛੇਵਾਂ Live ਕਰਨ ਲੱਗੇ, ਪਤਾ ਨਹੀਂ ਇਹ ਚੱਲਣ ਦੇਣਗੇ ਕਿ ਨਾ ਚੱਲਣ ਦੇਣਗੇ। ਇਸ ਵੇਲੇ ਆਪਾਂ ਸ਼ੰਭੂ ਬਾਰਡਰ ਤੇ ਖੜੇ ਆ, ਅੰਮ੍ਰਿਤਸਰ ਦੀ ਜ਼ਿਲ੍ਹਾ ਕਮੇਟੀ ਮੇਰੇ ਨਾਲ ਖੜੀ ਆ। ਆਪਾਂ ਤੁਹਾਨੂੰ ਅੱਜ ਜਿਹੜਾ ਪੇਸ਼ ਹੋ ਰਿਹਾ ਬਜਟ, ਉਹਦਾ ਅਸਲ ਸੱਚ ਦੱਸਣਾ ਚਾਹੁੰਦੇ ਆ ਵੀ ਹੈ ਕੀ ਆ। ਔਰ ਮੈਂ ਕਹਿੰਦਾ ਇਸ ਪੇਜ ਨੂੰ ਵੱਧ ਤੋਂ ਵੱਧ ਲਾਈਕ ਕਰ ਦਿਓ, ਇਹਨੂੰ ਵੱਧ ਤੋਂ ਵੱਧ ਇਹਦੇ ਫੋਲੋਅਰ ਬਣ ਦਿਓ। ਇਹ ਪਤਾ ਨਹੀਂ ਇਹਦੀ ਬਲੀ ਕਦੋਂ ਦੇ ਦੇਣੀ ਹੈ ਸਰਕਾਰ ਨੇ, ਠੀਕ ਹੈ ਜੀ। ਤੇ ਕਿਉਂਕਿ ਪੰਜਾਬ ਵਾਲੇ ਵੀ ਬਲੀ ਦਵਾਉਂਦੇ ਹੁੰਦੇ ਆ। ਸੱਚ ਇਹ ਆ ਵੀ ਜਿਹੜਾ ਪ੍ਰਚਾਰ ਮਾਧਿਅਮਾਂ 'ਤੇ ਜ਼ੋਰ ਜ਼ੋਰ ਨਾਲ ਆ ਰਿਹਾ ਵੀ ਮੱਧ ਵਰਗ ਨੂੰ ਫਾਇਦਾ, ਮੱਧ ਵਰਗ ਨੂੰ ਫਾਇਦਾ, ਐਂ ਲੱਗਦਾ ਮੱਧ ਵਰਗ ਅਸਮਾਨ ਤੇ ਚੜ੍ਹ ਚੱਲਿਆ ਵਾ, ਜਿਵੇਂ ਐਂ ਬੋਲਣ ਡਏ ਆ। ਔਰ ਕਹਿੰਦੇ ਫਿਰ ਦੇਸ਼ ਨੂੰ ਬੜਾ ਫਾਇਦਾ ਹੋ ਗਿਆ, ਪਹਿਲਾ ਬਜਟ ਜਿਹੜਾ ਆਮ ਲੋਕਾਂ ਲਈ ਆ ਗਿਆ। ਸੱਚਾਈ ਤਾਂ ਵੇਖੋ, ਮੱਧ ਵਰਗ ਦੀ ਵੈਸੇ ਕੋਈ ਪਰਿਭਾਸ਼ਾ ਨਹੀਂ ਹੈ ਵੀ ਕਿਹਨੂੰ ਮੰਨਦੇ ਆ। ਚੱਲ ਕਿਹਾ ਜਾਂਦਾ ਵਾ ਵੀ ਲਗਭਗ 42-43 ਕਰੋੜ ਲੋਕ ਜਿਹੜੇ ਆ ਮੱਧ ਵਰਗ 'ਚ ਆਉਂਦੇ ਹੈਗੇ ਆ, ਮੰਨਿਆ ਜਾਂਦਾ। ਔਰ ਤਕਰੀਬਨ ਜਿਹੜੇ ਟੈਕਸ ਫਾਈਲ ਕਰਦੇ ਆ ਸਰਕਾਰ ਦੇ ਅੱਗੇ, ਉਹ 7.5 ਕਰੋੜ ਲੋਕ ਹੈਗੇ ਆ। ਉਹਦੇ ਵਿੱਚੋਂ ਕਰੇ ਟੈਕਸ ਫਾਈਲ ਕਰਨ ਲੱਗਿਆਂ 5 ਕਰੋੜ ਜ਼ੀਰੋ ਟੈਕਸ ਫਾਈਲ ਕਰਦੇ ਆ। ਰਹਿ ਗਏ ਕਿੰਨੇ? 2.5 ਕਰੋੜ ਲੋਕ। ਇਹ ਮੱਧ ਵਰਗ ਦੇ ਨੇ। ਹੁਣ 2.5 ਕਰੋੜ, 42-43 ਕਰੋੜ ਦਾ ਕਿੰਨਾ ਬਣਿਆ? 5%। ਕੁੱਲ ਆਬਾਦੀ ਦਾ ਕਿੰਨਾ ਬਣ ਗਿਆ ਜਿਹੜਾ ਦੇਸ਼ ਨੂੰ ਫਾਇਦਾ ਵਾ? ਮੰਨ ਲਓ 140 ਕਰੋੜ ਨੇ ਲੋਕ, ਤੁਸੀਂ 20 ਕਰੋੜ ਕੱਢ ਲਓ ਵੱਡੇ ਧਨੀ, ਕਿੰਨੇ ਰਹਿ ਗਏ? 120 ਕਰੋੜ ਚੋਂ ਕਿੰਨੇ ਕੁ ਲੋਕਾਂ ਨੂੰ ਫਾਇਦਾ ਹੋ ਗਿਆ? ਇੱਕ ਤਾਂ ਇਹ ਵੇਖ ਲਓ ਜਿਹੜਾ ਰੌਲਾ ਪੈ ਰਿਹਾ। ਇਹ ਤੋਂ ਬਾਅਦ ਜਿਹੜਾ ਕਹਿੰਦੇ ਆ ਵਿਸ਼ਵ ਗੁਰੂ ਬਣਾਉਣਾ ਜੀ ਦੇਸ਼ ਨੂੰ, ਇਹਦਾ ਸੁਣ ਲਓ, ਇਹ ਬਣਨਾ ਕਿੱਦਾਂ? ਇਹ ਮਾਹਰ ਕਹਿੰਦੇ ਹੁੰਦੇ ਆ ਵੀ ਜਿਹੜੇ ਮੁਲਕ ਦੀ ਵਿੱਦਿਆ ਸਹੀ ਹੋਵੇ, ਜਿਹੜੇ ਮੁਲਕ ਦੀ ਸਿਹਤ ਸਹੂਲਤਾਂ ਚੰਗੀਆਂ ਹੋਣ, ਜਿਹੜੇ ਮੁਲਕ ਦਾ ਗ੍ਰਾਮੀਣ ਖੇਤਰ ਵਿਕਸਿਤ ਹੋਵੇ, ਇਹ ਤਿੰਨੇ ਵੇਖ ਲਓ ਮਾੜੇ ਜਿਹੇ। ਸਿੱਖਿਆ ਖੇਤਰ ਦੇ ਉੱਤੇ ਬਜਟ ਘਟਾ ਦਿੱਤਾ, ਮੋਦੀ ਜੀ ਵਧਾਈ ਹੋਵੇ ਤੁਹਾਨੂੰ। ਤੇ ਤੁਹਾਡੇ ਜਿਹੜੇ ਕਾਰਪੋਰੇਟ ਦੇ ਜ਼ਿਆਦਾਤਰ ਚੈਨਲਾਂ ਤੇ ਕਬਜ਼ਾ ਵਾ, ਬੇਸ਼ੱਕ ਕੁਝ ਚੈਨਲਾਂ ਨੇ ਸੱਚ ਵੀ ਬੋਲਿਆ ਵਾ, ਠੀਕ ਆ ਜੀ, ਚਾਈ ਚਾਈ ਰੌਲਾ ਪਾਈ ਜਾਓ ਵੀ ਕੀ ਕੀ ਦੇਤਾ ਬਈ। ਤੇ ਇਹ ਨਹੀਂ ਕਿਸੇ ਨੇ ਦੱਸਿਆ ਵੀ ਸਿੱਖਿਆ ਖੇਤਰ ਦਾ ਬਜਟ ਘਟ ਗਿਆ, ਅਨਪੜ੍ਹ ਰੱਖਣੇ ਆ ਲੋਕ, ਪਹਿਲੋਂ ਘੱਟ ਸੀ। ਔਰ ਇਹ ਤੋਂ ਗਾਂਹ ਜਿਹੜਾ ਸਾਡਾ ਸਿਹਤ ਦਾ ਖੇਤਰ ਆ, ਦਵਾਈ ਬੂਟੀ ਵਾਲਾ, ਉਹਦਾ ਬਜਟ ਵੀ ਘਟਾ ਦਿੱਤਾ ਗਿਆ ਵੀ ਮਰੋ ਲੋਕੋ, ਮਰਨਾ ਤੇ ਅਸੀਂ ਨਹੀਂ ਕੁਝ ਦੇਣਾ ਦਵਾਉਣਾ। ਪਹਿਲੋਂ ਵੀ ਸਰਕਾਰੀ ਹਸਪਤਾਲਾਂ ਦਾ ਸਾਨੂੰ ਪਤਾ ਹੈਗਾ ਉਹਦਾ ਕੀ ਹਾਲ ਆ। ਇਹ ਤੋਂ ਗਾਂਹ ਜਿਹੜੀ ਹੈ ਗੰਭੀਰ ਰੋਗਾਂ ਦੀਆਂ ਬਿਮਾਰੀਆਂ, ਕੈਂਸਰ ਵੀ ਆਉਂਦੀ ਹੋਊ, ਟੀਬੀ ਵੀ, ਉਹਨਾਂ ਦੇ ਉੱਤੇ ਕਹਿੰਦੇ ਟੈਕਸ ਵਧਾ ਦਿੱਤਾ ਵਾ। ਇਹਦੀ ਵੀ ਮੋਦੀ ਸਾਹਿਬ ਨੂੰ ਵਧਾਈ ਹੋਵੇ। ਤੇ ਰਵਨੀਤ ਬਿੱਟੂ ਨੂੰ ਜਿਹੜਾ ਕਹਿੰਦਾ ਮੈਂ 10 ਚੋਂ 9.5 ਨੰਬਰ ਦੇਣੇ ਆ ਇਹ ਟੈਕਸਾਂ ਨੂੰ। ਇਹ ਤੋਂ ਗਾਂਹ ਜਿਹੜਾ ਪੇਂਡੂ ਵਿਕਾਸ ਹੁੰਦਾ, ਭਾਰਤ ਪੇਂਡੂ ਭਾਰਤ ਹੀ ਅਸਲ ਭਾਰਤ ਆ, ਠੀਕ ਹੈ ਜੀ, ਅਸਲ ਵਿਕਾਸ ਉਹ ਹੁੰਦਾ ਵਾ, 70% ਆਬਾਦੀ ਆ, ਤੋਂ ਰੂਰਲ ਡਿਵੈਲਪਮੈਂਟ ਫੰਡ ਘਟਾ, ਉਹ ਜਿਹੜਾ ਉਹਦਾ ਬਜਟ ਆ ਘਟਾ ਦਿੱਤਾ ਵਾ। ਇਹ ਵੀ ਸੁਣ ਲਓ ਮਾੜਾ ਜਿਹਾ, ਪਤਾ ਨਹੀਂ ਵਿਸ਼ਵ ਗੁਰੂ ਇਹਨੇ ਬਣਨਾ ਕਿੱਦਾਂ ਵਾ। ਇਹ ਤੋਂ ਗਾਂਹ ਕਹਿੰਦੇ ਵੀ ਕਿਸਾਨਾਂ ਦਾ ਬਹੁਤ ਫਾਇਦਾ ਕਰਤਾ। ਹਾਂ ਬਾਈ, ਬੱਲਾ ਬੋਲੋ। ਕਹਿੰਦੇ 3 ਲੱਖ ਲੈਂਦੇ ਹੋ ਕਰਜ਼ਾ, 5 ਲੱਖ ਲੈ ਲਓ। ਉਹ ਭਰਾਓ, ਕਰਜ਼ਾ ਪਹਿਲੋਂ ਬੜਾ ਸਾਡੇ ਸਿਰ ਆ, ਕਰਜ਼ੇ ਕਰਕੇ ਹੀ ਖੁਦਕੁਸ਼ੀਆਂ ਕਰ ਰਹੇ ਆ ਦੇਸ਼ ਦੇ ਕਿਸਾਨ ਮਜ਼ਦੂਰ। ਅਸਲ ਕਰਜ਼ਾ ਲਾਹੁਣਾ ਕਿੱਦਾਂ ਵਾ, ਉਹਦਾ ਬਜਟ ਵਿੱਚ ਕੋਈ ਪੈਸਾ ਨਹੀਂ ਰੱਖਿਆ ਗਿਆ। ਤੇ ਤੋਂ ਗਾਹਾਂ ਕਰਜ਼ਾ ਅੱਗੇ ਨਾ ਚੜ੍ਹੇ, ਕਹਿੰਦੇ ਸੀ 2022 ਦੇ ਵਿੱਚ ਆਮਦਨ ਵਧਾ ਦਾਂਗੇ, ਐਰਕੀ ਬਜਟ 'ਚ ਵੀ ਆਮਦਨ ਵਧਾਉਣ ਦਾ ਕੋਈ ਗੱਲ ਜ਼ਿਕਰ ਨਹੀਂ ਹੈਗਾ। ਐਮਐਸਪੀ ਲੀਗਲ ਗਰੰਟੀ ਖੇਤਰ ਦੀ ਕੋਈ ਵੀ ਗੱਲ ਉਹਦੇ ਵਿੱਚ ਹੈ ਨਹੀਂ ਗੀ। ਮਜ਼ਦੂਰਾਂ ਦੀ ਨਰੇਗਾ ਵਾਸਤੇ ਕੋਈ ਫੰਡ ਨਹੀਂ ਹੈਗਾ। ਫਸਲੀ ਬੀਮਾ ਯੋਜਨਾ ਵਾਸਤੇ ਕੋਈ ਪੈਸਾ ਨਹੀਂ ਰੱਖਿਆ ਗਿਆ। ਇੱਕ ਹੋਰ ਸੁਣ ਲਓ, ਜਿਹੜੇ ਆਨਲਾਈਨ ਵਪਾਰ ਸ਼ਹਿਰੀ ਭਰਾਓ, ਜਿਹੜਾ ਤੁਹਾਡੇ 'ਚ ਪ੍ਰਚਾਰ ਆਉਂਦਾ ਵੀ ਕਿਸਾਨ ਵਿਹਲੇ ਆ, ਇਹ ਸੁਣ ਲਿਓ, ਜਿਹੜੇ ਆਨਲਾਈਨ ਜਿਹੜੇ ਕਹਿੰਦੇ ਡਿਲੀਵਰੀ ਦਿੰਦੇ ਆ ਕਾਰਪੋਰੇਟ ਕੰਪਨੀਆਂ ਦੇ, ਸਾਡੇ ਮੁੰਡੇ ਧੀਆਂ ਪੁੱਤ, ਜਿਹਨੂੰ 10,000 8,000 ਰੁਪਏ ਤਨਖਾਹ ਦੇਣੀ ਆ, ਉਹਨੂੰ ਕਹਿੰਦੇ ਆ ਵੀ ਉਹਦੀ ਬੀਮਾ ਯੋਜਨਾ ਸ਼ੁਰੂ ਕਰ ਦਿੱਤੀ ਵੀ ਇਹ ਆਨਲਾਈਨ ਹੁਣ ਦੁਕਾਨਾਂ ਬੰਦ ਕਰੋ, ਘਰਾਂ 'ਚ ਮਾਲ ਜਿਹੜੇ ਮੁੰਡੇ ਲੈ ਕੇ ਜਾਣਗੇ, ਉਹਦੇ ਵਾਸਤੇ ਕਾਰਪੋਰੇਟ ਨੂੰ ਖੁਸ਼ ਕਰਕੇ ਬੀਮਾ। ਔਰ ਬੀਮਾ ਖੇਤਰ ਦੇ ਵਿੱਚ 100% ਪ੍ਰਾਈਵੇਟੇਸ਼ਨ ਕਰ ਦਿੱਤਾ ਗਿਆ, ਐਲਆਈਸੀ ਮੁਕਾਤੀ ਤੁਹਾਡੀ। ਇਹ ਨਹੀਂ ਕੋਈ ਦੱਸਦਾ ਚੈਨਲ ਵੀ ਇੱਧਰ ਕੀ ਕਰ ਦਿੱਤਾ ਵਾ। ਸੋ ਇਹ ਪੱਖ ਵੀ ਆ। ਇਸ ਕਰਕੇ ਇਹ ਦੇਖੋ ਜੋ ਬਜਟ ਦਾ ਮੁੱਖ ਰੂਪ ਆ, ਇਹਦੇ ਵਿੱਚ ਨਾ ਕਿਸਾਨਾਂ ਲਈ ਕੁਛ, ਨਾ ਦੇਸ਼ ਦੇ ਮਜ਼ਦੂਰਾਂ ਲਈ ਕੁਛ, ਨਾ ਛੋਟੀ ਦੁਕਾਨਦਾਰੀ ਲਈ ਕੁਛ, ਨਾ ਇਹਦੋਂ ਗਾਹਾਂ ਜਿਹੜੇ ਇੰਡਸਟਰੀ ਦੇ ਲੇਬਰਸ ਨੇ ਜਾਂ ਸ਼ਹਿਰੀ ਲੇਬਰ ਨੇ ਉਹਨਾਂ ਵਾਸਤੇ ਕੁਛ, ਨਾ ਰੇਹੜੀ ਫੜ੍ਹੀ ਵਾਲਿਆਂ ਵਾਸਤੇ ਕੁਛ, ਠੀਕ ਆ, ਨਾ ਦੇਸ਼ ਦੇ ਨੌਜਵਾਨ। ਸਭ ਤੋਂ ਵੱਧ ਬੇਰੁਜ਼ਗਾਰੀ ਹੈ ਇਸ ਮੁਲਕ 'ਚ, 10% ਵੀ ਟੱਪਦੀ ਜਾਂਦੀ ਆ, ਭਾਵੇਂ ਵਰਲਡ ਵੀ ਬੇਰੁਜ਼ਗਾਰੀ ਦੀ ਮਾਰ 'ਚ ਆ। ਕਿਸੇ ਨੌਕਰੀ ਵਾਸਤੇ ਸਰਕਾਰੀ ਨੌਕਰੀ ਦੇਣੀ ਕੋਈ ਫੰਡ ਨਹੀਂ ਹੈਗਾ ਇਹਦੇ ਵਾਸਤੇ, ਨਾ ਕੁਝ ਕਿਹਾ ਗਿਆ ਵਾ ਵੀ ਕਿਵੇਂ ਬੇਰੁਜ਼ਗਾਰੀ ਦੂਰ ਕਰਨੀ ਹੈਗੀ ਆ, ਔਰ ਇਹਦੇ ਬਾਰੇ ਵੀ ਫੰਡ ਕੋਈ ਨਹੀਂ ਹੈਗਾ। ਤੇ ਇਹਦੋਂ ਗਾਹਾਂ ਜਿਸ ਗੱਲਾਂ ਨਾਲ ਪੰਜਾਬ ਪੀੜਤ ਆ, ਪੰਜਾਬ ਨਾ ਭਾਈ, ਪੰਜਾਬ ਦਾ ਤੇ ਨਾਂ ਨਹੀਂ ਲਿਆ। ਨਸ਼ਾ ਆਉਂਦਾ ਨਾ, ਉੱਤਰ ਭਾਰਤ ਵਿੱਚ ਨਸ਼ਾ ਬਹੁਤ ਜ਼ੋਰਾਂ ਨਾਲ ਆਉਂਦਾ ਸਰਹੱਦਾਂ ਰਾਹੀਂ, ਇਹ ਨਸ਼ੇ ਦੀ ਰੋਕਥਾਮ ਲਈ ਕੋਈ ਬਜਟ 'ਚ ਪ੍ਰਾਵਧਾਨ ਹੈ? ਕੋਈ ਨਹੀਂ। ਜਿਹੜੇ ਨਸ਼ਾ ਪੀੜਤ ਨੇ ਉਹਨਾਂ ਦੇ ਰੀਹੈਬਿਲਿਟੇਸ਼ਨ ਵਾਸਤੇ ਕੋਈ ਹੈਗਾ? ਕੋਈ ਯੋਜਨਾ ਕੇਂਦਰ ਦੀ ਹੈ ਨਹੀਂ, ਨਾ ਸੁਜੈਸ਼ਨ ਹੈ ਰਾਜ ਸਰਕਾਰਾਂ ਨੂੰ, ਇਹ ਵੀ ਨਹੀਂ ਹੈਗੀ। ਫਿਰ ਬਜਟ ਕਿਹਨਾਂ ਲਈ ਆ? ਬਜਟ ਫੇਰ ਕਾਰਪੋਰੇਟ ਘਰਾਣਿਆਂ ਲਈ ਆ। ਆ ਜਾਣੀਆਂ ਹੋਰ ਗੱਲਾਂ ਸਾਰੀਆਂ ਨਿਕਲ ਕੇ, ਕਿਵੇਂ ਲਟਾਇਆ ਜਾ ਰਿਹਾ ਕਾਰਪੋਰੇਟ ਘਰਾਣਿਆਂ ਨੂੰ ਮੁਲਕ। ਜਿਹੜੇ ਕਹਿੰਦੇ ਵਿਸ਼ਵ ਗੁਰੂ ਬਣਨਾ, ਮੈਂ ਰਮਨੀਤ ਬਿੱਟੀ ਜੀ ਨੂੰ ਕਹਿਣਾ ਚਾਹੁੰਦਾ ਔਰ ਸਾਰੇ ਚੈਨਲਾਂ ਨੂੰ ਬੇਨਤੀ ਕਰਨਾ ਚਾਹੁੰਦਾ, ਚਲੋ ਇਹ ਕੰਪਨੀਆਂ ਨੇ, ਕਿਸੇ ਸਾਡੇ ਪੱਤਰਕਾਰ ਵੀਰ ਨਾਲ ਕੋਈ ਸਾਡਾ ਰੌਲਾ ਨਹੀਂ ਹੈ, ਜੋ ਉਹਦੀ ਕੰਪਨੀ ਕਹਿੰਦੀ ਆ ਉਹ ਉਹਨੇ ਕਰਨਾ ਹੈਗਾ। ਉਹ ਇਹ ਵੀ ਦੱਸ ਦਿਓ ਵੀ 205 ਲੱਖ ਕਰੋੜ ਦਾ ਕਰਜ਼ਾ ਸਾਡੇ ਸਿਰ ਦੇਸ਼ ਦੇ ਚੜ੍ਹ ਗਿਆ ਵਾ, ਇਹ ਕੌਣ ਦੱਸੂਗਾ? ਜਦੋਂ ਮੋਦੀ ਜੀ ਆਏ ਸੀ ਤੇ ਉਦੋਂ 65 ਤੋਂ 70 ਲੱਖ ਕਰੋੜ ਦਾ ਕਰਜ਼ਾ ਸੀਗਾ ਦੇਸ਼ ਸਿਰ, ਇਹ ਕਿੱਧਰ ਚਲੇ ਗਏ ਸੀ? ਮੋਦੀ ਜੀ ਜਿੱਦਣ ਆਏ ਸੀ 68 ਰੁਪਏ ਡੀਜ਼ਲ ਸੀਗਾ, ਅੱਜ ਕਿੱਥੇ ਚਲਾ ਗਿਆ ਡੀਜ਼ਲ? ਇਹ ਵੀ ਦੱਸ ਦਿਓ ਲੋਕਾਂ ਨੂੰ। ਮੋਦੀ ਜੀ ਜਿੱਦਣ ਤੁਸੀਂ ਆਏ ਸੀ ਰੁਪਈਆ ਕਿੱਥੇ ਸੀ ਡਾਲਰ ਦੇ ਮੁਕਾਬਲੇ? ਅੱਜ 86 ਪਾਰ ਕਰ ਗਿਆ। ਇਹ ਕਿਹੜਾ ਵਿਸ਼ਵ ਗੁਰੂ ਬਣਾਉਣ ਜਾ ਰਹੇ ਜੇ ਮੁਲਕ ਨੂੰ? ਇਸ ਕਰਕੇ ਪੂਰੀ ਤਰ੍ਹਾਂ ਜੋ ਸੈਂਟਰ ਬੋਲ ਰਿਹਾ ਉਹੀ ਗੱਲਾਂ ਪ੍ਰਚਾਰ ਮਾਧਿਅਮਾਂ 'ਚ ਜਾ ਰਹੀਆਂ। ਭਰਾਓ, ਗੁੰਮਰਾਹ ਨਾ ਹੋਇਓ, ਇਹ ਬਜਟ ਵਿੱਚ ਕੱਖ ਨਹੀਂ ਹੈਗਾ, ਇਹ ਕਿਸੇ ਵਾਸਤੇ ਕੁਝ ਨਹੀਂ ਹੈਗਾ। ਸਿਰਫ ਕਹਿ ਲੋ ਵੀ ਸ਼ਰਾਬ ਉਹੀ ਆ, ਬੋਤਲ ਨਵੀਂ ਆ, ਲੈਬਲ ਬਦਲਤਾ ਉਤੋਂ, ਉਹ ਲੈਬਲ ਦਾ ਰੌਲਾ ਪਾਈ ਜਾਂਦੇ ਆ। ਇਸ ਕਰਕੇ ਜਿਹੜੀ ਅਸੀਂ ਬੇਨਤੀ ਕਰਦੇ ਆ, ਪੰਜਾਬੀਓ, ਦੇਸ਼ ਵਾਸੀਓ, ਸੰਘਰਸ਼ ਕਰਨਾ ਪੈਣਾ। ਸੰਘਰਸ਼ਾਂ ਤੋਂ ਇਲਾਵਾ ਤੁਹਾਡੇ ਕੋਲੇ ਕੋਈ ਚਾਰਾ ਨਹੀਂ ਹੈਗਾ। ਇਸ ਕਰਕੇ ਸਾਰਿਆਂ ਨੂੰ ਬੇਨਤੀ ਆ, ਅਰਜ਼ ਆ, ਮੋਰਚਾ ਦਿੱਲੀ ਅੰਦੋਲਨ 2 ਚੱਲ ਰਿਹਾ, ਫਤਿਹ ਤੱਕ ਪਹੁੰਚਾਵਾਂਗੇ। 13 ਨੂੰ ਸ਼ੰਭੂ ਬਾਰਡਰ ਤੇ ਵੱਡਾ ਇਕੱਠ ਕਰਨਾ ਕਿਸਾਨਾਂ ਦਾ, ਮਜ਼ਦੂਰਾਂ ਦਾ, ਨੌਜਵਾਨਾਂ ਦਾ। ਵੱਧ ਤੋਂ ਵੱਧ ਗਿਣਤੀ 'ਚ ਪਹੁੰਚੋ। 1 ਸਾਲ ਪੂਰਾ ਹੋਣਾ ਵਾ, ਸਾਨੂੰ ਆਸ ਆ ਵੀ ਵੱਡੀ ਗਿਣਤੀ ਵਿੱਚ ਕਿਸਾਨ ਮਜ਼ਦੂਰ ਇੱਥੇ ਆਉਣਗੇ। ਇਸ ਲਾਈਵ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।